ਮਤਲਬ ਬਹਿ ਬਹਿ ਕੇ ਨਾ ਸਾਰਾ ਉਹਨਾਂ ਨੇ ਸੁਣਿਆ।
ਜੀ ਜੀ ਜੀ
ਉਹਨਾਂ ਦੇ ਬ- ਵਿੱਚੋਂ ਇੱਕ ਇੱਕ ਆਦਮੀ ਹੁੰਦਾ ਨਾ ਬੋ ਵਾਲਾ ਕੋਈ ਸ਼ਬਦ, ਮੈਂ ਨਹੀਂ ਉਹਨਾਂ ਦੇ ਮੂੰਹੋਂ ਬੋ ਵਾਲਾ ਸ਼ਬਦ ਸੁਣਿਆ।
ਜੀ। ਨਹੀਂ, ਬੋ ਵਾਲਾ ਸ਼ਬਦ ਕੱਢਦੇ ਨਹੀਂ ਸਿਆਣਾ ਬੰਦਾ ਬਾਬਾ ਜੀ।
ਮੈਂ ਕੋਈ ਇਹੋ ਜਿਹਾ ਸ਼ਬਦ ਉਹਨਾਂ ਦੇ ਉਹਨਾਂ ਦੇ ਮੂੰਹੋਂ ਕੋਈ ਇਹੋ ਜਿਹਾ ਸ਼ਬਦ ਨਹੀਂ ਸੁਣਿਆ ਜਿਹੜਾ ਉਹਨਾਂ ਨੇ ਇਹ ਗੱਲ ਕੀਤੀ ਹੋਵੇ ਕੋਈ ਹਿੰਦੂ ਮੁਸਲਮਾਨ ਦਾ ਕੋਈ ਸਿੱਖ ਦਾ ਕੋਈ ਸ਼ਬਦ ਵਰਤਿਆ ਹੋਵੇ।
ਨਾ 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 ਨਾ।
ਸਿਰਫ ਉਹਨਾਂ ਦੇ ਧਰਮ ਦੇ ਨਾਂ ਤੇ ਇੱਕ ਇੱਕ ਜਿਹੜਾ ਉਹਨਾਂ ਨੇ ਇੱਕ ਜਿਹੜੀ ਉਹਨਾਂ ਨੇ ਇੱਕ ਗੱਲ ਕੀਤੀ ਵੀ ਨਸ਼ਾ ਛੁਡਾਉਣ ਦਾ ਜਿਹੜਾ ਉਹਨਾਂ ਕੰਮ ਕੀਤਾ, ਸਭ ਤੋਂ ਬੈਸਟ ਕੰਮ।
ਵੇਖੋ, ਸਭੇ ਸਾਝੀ ਵਾਰਸ ਦਾ ਇਹਨਾਂ ਨੇ ਕੋਈ ਬਾਰਾਂ ਜੀਵਨ ਕਨਸੈਪਟ ਹੈ ਆਪਣਾ। ਜੀ, ਬੈਸਟ ਕੰਮ ਆ ਜੀ ਉਹ।
ਅਸੀਂ ਲੋਕ ਜਿਹੜੇ ਆ ਜੇ ਸ- ਸਮਝਦੇ ਹਾਂ ਨਾ, ਤੇ ਅਸੀਂ ਇਸ ਚੀਜ਼ ਨੂੰ ਸਮਝਦੇ ਹਾਂ ਕਿ ਉਹਨਾਂ ਨੇ ਸਮਾਜ ਦੇ ਵਿੱਚ ਬਹੁਤ ਵ- ਵੱਡੀ ਦੇਣ ਹੈ ਉਹਨਾਂ ਦੀ, ਵੱਡੀ ਦੇਣ ਹੈ।
ਜੀ।
ਲੋਕੀ ਆ ਜਿਹੜਾ ਬ- ਗਲਤ ਗੱਲਾਂ ਕਰੀ ਜਾਂਦੇ ਆ, ਉਹ ਤਾਂ ਸਾਨੂੰ ਅ- ਮੈਂ ਤਾਂ ਇੱਕ ਅਫਸਰ ਹਾਂ ਇੱਥੇ, ਮੈਨੂੰ ਪਤਾ ਸਾਰੀ ਗੱਲ ਦਾ ਵੀ ਕੀ ਕੀ ਗੱਲ ਤੇ ਜਿਹੜੀ ਕ- ਕਰਨੀ ਚਾਹੀਦੀ, ਕੀ ਨਹੀਂ ਕਰਨੀ ਚਾਹੀਦੀ।
ਉਹ ਗੁੰਮਰਾਹ ਕਰਨ ਵਾਲੇ ਲੋਕ ਜੀ, ਜਿਹੜੇ ਨਹੀਂ ਚਾਹੁੰਦੇ ਕਿ ਇਹੋ ਜਿਹੇ ਲੀਡਰ ਅੱਗੇ ਹੋਣ ਜੀ।
ਉਹਨੇ ਦਾ ਮੈਂ ਚੁੱਪ ਕਰਕੇ ਵੀ ਬੈਠਾ, ਤੁਸੀਂ ਕਹਿ ਜੇ ਤੁਸੀਂ, ਮੈਂ ਤੁਹਾਨੂੰ ਹੱਥ ਜੋੜ ਕੇ ਕਹਿ ਕੇ ਜਾਓ, ਲੇਕਿਨ ਜਿਹੜੀ ਚੀਜ਼ ਅਸੀਂ ਜਿਹੜੀ ਚੀਜ਼ ਅਸੀਂ ਸਹੀ ਮੰਨਦੇ ਹਾਂ ਨਾ, ਅਸੀਂ ਸਹੀ ਮੰਨਾਂਗੇ।
ਨਾ ਨਾ, ਸਾਨੂੰ ਪਤਾ, ਪਰ ਜਿਹੜਾ ਬੰਦਾ ਸੈਂਸਰ ਹੁੰਦਾ ਉਹਨੂੰ ਪਤਾ ਹੁੰਦਾ ਜੀ। ਜੀ ਜੀ, ਚਲੋ, ਬੜਾ ਧੰਨਵਾਦ ਬਾਬੂ ਜੀ।
ਵਾਹਿਗੁਰੂ ਜੀ ਕਾ ਖਾਲਸਾ।
ਪੰਜ ਪੰਜ ਮਿੰਟ ਦੀ ਸੇਵਾ ਦੱਸੋ।
ਬਹੁਤ ਨਹੀਂ, ਮਿਹਰਬਾਨੀ ਆਪ ਜੀ ਦਾ, ਬਹੁਤ ਧੰਨਵਾਦ।
ਹਾਂਜੀ, ਮਤਲਬ ਬਹਿ ਬਹਿ ਕੇ ਨਾ ਸਾਰਾ ਉਹਨਾਂ ਨੇ ਸੁਣਿਆ। ਉਹਨਾਂ ਦੇ ਬ- ਵਿੱਚੋਂ ਇੱਕ ਇੱਕ ਆਦਮੀ ਹੁੰਦਾ ਨਾ ਬੋ ਵਾਲਾ ਕੋਈ ਸ਼ਬਦ, ਮੈਂ ਨਹੀਂ ਉਹਨਾਂ ਦੇ ਮੂੰਹੋਂ ਬੋ ਵਾਲਾ ਸ਼ਬਦ ਸੁਣਿਆ।
ਜੀ। ਨਹੀਂ, ਬੋ ਵਾਲਾ ਸ਼ਬਦ ਕੱਢਦੇ ਨਹੀਂ ਸਿਆਣਾ ਬੰਦਾ ਬਾਬਾ ਜੀ।
ਮੈਂ ਕੋਈ ਇਹੋ ਜਿਹਾ ਸ਼ਬਦ ਉਹਨਾਂ ਦੇ ਉਹਨਾਂ ਦੇ ਮੂੰਹੋਂ ਕੋਈ ਇਹੋ ਜਿਹਾ ਸ਼ਬਦ ਨਹੀਂ ਸੁਣਿਆ ਜਿਹੜਾ ਉਹਨਾਂ ਨੇ ਇਹ ਗੱਲ ਕੀਤੀ ਹੋਵੇ ਕੋਈ ਹਿੰਦੂ ਮੁਸਲਮਾਨ ਦਾ ਕੋਈ ਸਿੱਖ ਦਾ ਕੋਈ ਸ਼ਬਦ ਵਰਤਿਆ ਹੋਵੇ।
ਨਾ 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 ਨਾ।
ਸਿਰਫ ਉਹਨਾਂ ਦੇ ਧਰਮ ਦੇ ਨਾਂ ਤੇ ਇੱਕ ਇੱਕ ਜਿਹੜਾ ਉਹਨਾਂ ਨੇ ਇੱਕ ਜਿਹੜੀ ਉਹਨਾਂ ਨੇ ਇੱਕ ਗੱਲ ਕੀਤੀ ਵੀ ਨਸ਼ਾ ਛੁਡਾਉਣ ਦਾ ਜਿਹੜਾ ਉਹਨਾਂ ਕੰਮ ਕੀਤਾ, ਸਭ ਤੋਂ ਬੈਸਟ ਕੰਮ।
ਵੇਖੋ, ਸਭੇ ਸਾਝੀ ਵਾਰਸ ਦਾ ਇਹਨਾਂ ਨੇ ਕੋਈ ਬਾਰਾਂ ਜੀਵਨ ਕਨਸੈਪਟ ਹੈ ਆਪਣਾ। ਜੀ, ਬੈਸਟ ਕੰਮ ਆ ਜੀ ਉਹ।
ਅਸੀਂ ਲੋਕ ਜਿਹੜੇ ਆ ਜੇ ਸ- ਸਮਝਦੇ ਹਾਂ ਨਾ, ਤੇ ਅਸੀਂ ਇਸ ਚੀਜ਼ ਨੂੰ ਸਮਝਦੇ ਹਾਂ ਕਿ ਉਹਨਾਂ ਨੇ ਸਮਾਜ ਦੇ ਵਿੱਚ ਬਹੁਤ ਵ- ਵੱਡੀ ਦੇਣ ਹੈ ਉਹਨਾਂ ਦੀ, ਵੱਡੀ ਦੇਣ ਹੈ।
ਜੀ।
ਲੋਕੀ ਆ ਜਿਹੜਾ ਬ- ਗਲਤ ਗੱਲਾਂ ਕਰੀ ਜਾਂਦੇ ਆ, ਉਹ ਤਾਂ ਸਾਨੂੰ ਅ- ਮੈਂ ਤਾਂ ਇੱਕ ਅਫਸਰ ਹਾਂ ਇੱਥੇ, ਮੈਨੂੰ ਪਤਾ ਸਾਰੀ ਗੱਲ ਦਾ ਵੀ ਕੀ ਕੀ ਗੱਲ ਤੇ ਜਿਹੜੀ ਕ- ਕਰਨੀ ਚਾਹੀਦੀ, ਕੀ ਨਹੀਂ ਕਰਨੀ ਚਾਹੀਦੀ।
ਉਹ ਗੁੰਮਰਾਹ ਕਰਨ ਵਾਲੇ ਲੋਕ ਜੀ, ਜਿਹੜੇ ਨਹੀਂ ਚਾਹੁੰਦੇ ਕਿ ਇਹੋ ਜਿਹੇ ਲੀਡਰ ਅੱਗੇ ਹੋਣ ਜੀ।
ਉਹਨੇ ਦਾ ਮੈਂ ਚੁੱਪ ਕਰਕੇ ਵੀ ਬੈਠਾ, ਤੁਸੀਂ ਕਹਿ ਜੇ ਤੁਸੀਂ, ਮੈਂ ਤੁਹਾਨੂੰ ਹੱਥ ਜੋੜ ਕੇ ਕਹਿ ਕੇ ਜਾਓ, ਲੇਕਿਨ ਜਿਹੜੀ ਚੀਜ਼ ਅਸੀਂ ਜਿਹੜੀ ਚੀਜ਼ ਅਸੀਂ ਸਹੀ ਮੰਨਦੇ ਹਾਂ ਨਾ, ਅਸੀਂ ਸਹੀ ਮੰਨਾਂਗੇ।
ਨਾ ਨਾ, ਸਾਨੂੰ ਪਤਾ, ਪਰ ਜਿਹੜਾ ਬੰਦਾ ਸੈਂਸਰ ਹੁੰਦਾ ਉਹਨੂੰ ਪਤਾ ਹੁੰਦਾ ਜੀ। ਜੀ ਜੀ, ਚਲੋ, ਬੜਾ ਧੰਨਵਾਦ ਬਾਬੂ ਜੀ।
ਵਾਹਿਗੁਰੂ ਜੀ ਕਾ ਖਾਲਸਾ।
ਪੰਜ ਪੰਜ ਮਿੰਟ ਦੀ ਸੇਵਾ ਦੱਸੋ।
ਬਹੁਤ ਨਹੀਂ, ਮਿਹਰਬਾਨੀ ਆਪ ਜੀ ਦਾ, ਬਹੁਤ ਧੰਨਵਾਦ।
ਹਾਂਜੀ, ਹਾਂ, ਤੇ ਮਤਲਬ ਬਹਿ ਬਹਿ ਕੇ ਨਾ ਸਾਰਾ ਉਹਨਾਂ ਨੇ ਸੁਣਿਆ।
ਜੀ ਜੀ ਜੀ
ਉਹਨਾਂ ਦੇ ਬ- ਵਿੱਚੋਂ ਇੱਕ ਇੱਕ ਆਦਮੀ ਹੁੰਦਾ ਨਾ ਬੋ ਵਾਲਾ ਕੋਈ ਸ਼ਬਦ, ਮੈਂ ਨਹੀਂ ਉਹਨਾਂ ਦੇ ਮੂੰਹੋਂ ਬੋ ਵਾਲਾ ਸ਼ਬਦ ਸੁਣਿਆ।
ਜੀ। ਨਹੀਂ, ਬੋ ਵਾਲਾ ਸ਼ਬਦ ਕੱਢਦੇ ਨਹੀਂ ਸਿਆਣਾ ਬੰਦਾ ਬਾਬਾ ਜੀ।
ਮੈਂ ਕੋਈ ਇਹੋ ਜਿਹਾ ਸ਼ਬਦ ਉਹਨਾਂ ਦੇ ਉਹਨਾਂ ਦੇ ਮੂੰਹੋਂ ਕੋਈ ਇਹੋ ਜਿਹਾ ਸ਼ਬਦ ਨਹੀਂ ਸੁਣਿਆ ਜਿਹੜਾ ਉਹਨਾਂ ਨੇ ਇਹ ਗੱਲ ਕੀਤੀ ਹੋਵੇ ਕੋਈ ਹਿੰਦੂ ਮੁਸਲਮਾਨ ਦਾ ਕੋਈ ਸਿੱਖ ਦਾ ਕੋਈ ਸ਼ਬਦ ਵਰਤਿਆ ਹੋਵੇ।
ਨਾ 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 ਨਾ।
ਸਿਰਫ ਉਹਨਾਂ ਦੇ ਧਰਮ ਦੇ ਨਾਂ ਤੇ ਇੱਕ ਇੱਕ ਜਿਹੜਾ ਉਹਨਾਂ ਨੇ ਇੱਕ ਜਿਹੜੀ ਉਹਨਾਂ ਨੇ ਇੱਕ ਗੱਲ ਕੀਤੀ ਵੀ ਨਸ਼ਾ ਛੁਡਾਉਣ ਦਾ ਜਿਹੜਾ ਉਹਨਾਂ ਕੰਮ ਕੀਤਾ, ਸਭ ਤੋਂ ਬੈਸਟ ਕੰਮ।
ਵੇਖੋ, ਸਭੇ ਸਾਝੀ ਵਾਰਸ ਦਾ ਇਹਨਾਂ ਨੇ ਕੋਈ ਬਾਰਾਂ ਜੀਵਨ ਕਨਸੈਪਟ ਹੈ ਆਪਣਾ। ਜੀ, ਬੈਸਟ ਕੰਮ ਆ ਜੀ ਉਹ।
ਅਸੀਂ ਲੋਕ ਜਿਹੜੇ ਆ ਜੇ ਸ- ਸਮਝਦੇ ਹਾਂ ਨਾ, ਤੇ ਅਸੀਂ ਇਸ ਚੀਜ਼ ਨੂੰ ਸਮਝਦੇ ਹਾਂ ਕਿ ਉਹਨਾਂ ਨੇ ਸਮਾਜ ਦੇ ਵਿੱਚ ਬਹੁਤ ਵ- ਵੱਡੀ ਦੇਣ ਹੈ ਉਹਨਾਂ ਦੀ, ਵੱਡੀ ਦੇਣ ਹੈ।
ਜੀ।
ਲੋਕੀ ਆ ਜਿਹੜਾ ਬ- ਗਲਤ ਗੱਲਾਂ ਕਰੀ ਜਾਂਦੇ ਆ, ਉਹ ਤਾਂ ਸਾਨੂੰ ਅ- ਮੈਂ ਤਾਂ ਇੱਕ ਅਫਸਰ ਹਾਂ ਇੱਥੇ, ਮੈਨੂੰ ਪਤਾ ਸਾਰੀ ਗੱਲ ਦਾ ਵੀ ਕੀ ਕੀ ਗੱਲ ਤੇ ਜਿਹੜੀ ਕ- ਕਰਨੀ ਚਾਹੀਦੀ, ਕੀ ਨਹੀਂ ਕਰਨੀ ਚਾਹੀਦੀ।
ਉਹ ਗੁੰਮਰਾਹ ਕਰਨ ਵਾਲੇ ਲੋਕ ਜੀ, ਜਿਹੜੇ ਨਹੀਂ ਚਾਹੁੰਦੇ ਕਿ ਇਹੋ ਜਿਹੇ ਲੀਡਰ ਅੱਗੇ ਹੋਣ ਜੀ।
ਉਹਨੇ ਦਾ ਮੈਂ ਚੁੱਪ ਕਰਕੇ ਵੀ ਬੈਠਾ, ਤੁਸੀਂ ਕਹਿ ਜੇ ਤੁਸੀਂ, ਮੈਂ ਤੁਹਾਨੂੰ ਹੱਥ ਜੋੜ ਕੇ ਕਹਿ ਕੇ ਜਾਓ, ਲੇਕਿਨ ਜਿਹੜੀ ਚੀਜ਼ ਅਸੀਂ ਜਿਹੜੀ ਚੀਜ਼ ਅਸੀਂ ਸਹੀ ਮੰਨਦੇ ਹਾਂ ਨਾ, ਅਸੀਂ ਸਹੀ ਮੰਨਾਂਗੇ।
ਨਾ ਨਾ, ਸਾਨੂੰ ਪਤਾ, ਪਰ ਜਿਹੜਾ ਬੰਦਾ ਸੈਂਸਰ ਹੁੰਦਾ ਉਹਨੂੰ ਪਤਾ ਹੁੰਦਾ ਜੀ। ਜੀ ਜੀ, ਚਲੋ, ਬੜਾ ਧੰਨਵਾਦ ਬਾਬੂ ਜੀ।
ਵਾਹਿਗੁਰੂ ਜੀ ਕਾ ਖਾਲਸਾ।
ਪੰਜ ਪੰਜ ਮਿੰਟ ਦੀ ਸੇਵਾ ਦੱਸੋ।
ਬਹੁਤ ਨਹੀਂ, ਮਿਹਰਬਾਨੀ ਆਪ ਜੀ ਦਾ, ਬਹੁਤ ਧੰਨਵਾਦ।
ਹਾਂਜੀ, ਹਾਂ, ਤੇ।